ਰਣਨੀਤੀ ਤਹਿਤ ਕਰਵਾਇਆ ਗਿਆ ਮੇਰੇ ਤੇ ਜਾਨਲੇਵਾ ਹਮਲਾ, ਸਿਰਫ ਗੋਲੀਆਂ ਚਲਾਉਣ ਵਾਲੇ ਨਹੀਂ ਬਲਕਿ ਮਾਸਟਰਮਾਈਂਡ ਹੋਣਾ ਚਾਹੀਦਾ ਹੈ ਗ੍ਰਿਫਤਾਰ, ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕਿਹਾ।
ਧੁੰਮੇ ਨੂੰ ਮੈਂ ਕਿਹਾ ਸੀ ਕਿ ਤੂੰ ਸਰਕਾਰੀ ਸੰਤ ਬਣ ਕੇ ਰਹਿ ਗਿਆ, ਤੇਰਾ ਫਰਜ਼ ਸੀ ਗੁਰਮਤਿ ਦਾ ਪ੍ਰਚਾਰ ਕਰਦਾ, ਤੂੰ ਅੱਜ ਸਿਰਫ ਸਰਕਾਰ ਦੀਆਂ ਚਾਪਲੂਸੀਆਂ ਕਰ ਰਿਹਾ। ਇਦਾਂ ਦੇ ਕਲਿੱਪ ਵੀ ਆਏ ਹੋਏ ਆ ਨੈੱਟ ਤੇ ਵੀ ਤੁਸੀਂ ਆਓ, ਤੁਸੀਂ ਉੱਥੋਂ ਚੱਲੋ, ਅਸੀਂ ਤੇ ਤੁਹਾਨੂੰ ਲੁਧਿਆਣਾ ਨਹੀਂ ਲੰਘਣ ਦਿਆਂਗੇ। ਤੇ ਮੈਂ ਨਹੀਂ ਚਾਹੁੰਦਾ ਕਿ ਬੰਦਾ ਆਵੇ, ਸ਼ੂਟਰ ਲੈ ਆਓ ਸਾਹਮਣੇ, ਸ਼ੂਟਰ ਨਹੀਂ, ਇਹਨਾਂ ਦੇ ਪਿੱਛੇ ਪਲਾਨ, ਮਾਸਟਰ ਮਾਈਂਡ ਕੌਣ ਹੈ।
ਲੁਧਿਆਣਾ ਫਾਇਰਿੰਗ 'ਚ ਵਾਲ-ਵਾਲ ਬਚੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਹਮਲੇ ਤੋਂ ਬਾਅਦ ਪਹਿਲਾ ਇੰਟਰਵਿਊ ABP ਸਾਂਝਾ ਤੇ। ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਗੱਡੀ ਤੇ ਹੋਏ ਹਮਲੇ ਦੇ ਮਾਮਲੇ 'ਚ ਗ੍ਰਿਫਤਾਰ 4 ਮੁਲਜ਼ਮ 4 ਦਿਨ ਦੇ ਪੁਲਿਸ ਰਿਮਾਂਡ ਤੇ। ਕੱਲ੍ਹ ਸ਼ਾਮ ਹੋਈ ਸੀ ਗ੍ਰਿਫਤਾਰੀ। ਵਧਾਈ ਜਾ ਸਕਦੀ ਹੈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਸੁਰੱਖਿਆ। ਪਟਿਆਲਾ ਰੇਂਜ ਦੇ ਆਈਜੀ ਪਰਮਜੀਤ ਸਿੰਘ ਉਮਰਾ ਨੰਗਲ ਨੇ ਗੁਰਦੁਆਰਾ ਪਰਮੇਸ਼ਰ ਦਵਾਰ 'ਚ ਸੁਰੱਖਿਆ ਦਾ ਜਾਇਜ਼ਾ ਲਿਆ। 17 ਮਈ ਨੂੰ ਲੁਧਿਆਣਾ ਦੇ ਪਿੰਡ ਈਸੇਵਾਲ 'ਚ ਦੀਵਾਨ ਲਾਉਣ ਜਾ ਰਹੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਕਾਫਲੇ ਤੇ ਹੋਈ ਫਾਇਰਿੰਗ 'ਚ ਸਾਥੀ ਸੇਵਾਦਾਰ ਭੁਪਿੰਦਰ ਸਿੰਘ ਦੀ ਹੋਈ ਸੀ ਮੌਤ।
ਮੁੱਖ ਮੰਤਰੀ ਜੀ ਦੇ ਹੁਕਮ ਤੇ ਉਹਨਾਂ ਨੇ ਸਪੈਸ਼ਲ ਤੌਰ ਤੇ ਮੈਨੂੰ ਭੇਜਿਆ ਸੀ ਬਾਬਾ ਜੀ ਦੀ ਸੁਰੱਖਿਆ ਦੀ ਸਮੀਖਿਆ ਕਰਨ ਵਾਸਤੇ। ਸੋ ਜੋ ਵੀ ਸਿਕਿਉਰਿਟੀ ਪਟਿਆਲਾ ਪੁਲਿਸ ਵੱਲੋਂ ਪ੍ਰੋਵਾਈਡ ਕੀਤੀ ਗਈ ਹੈ, ਉਹ ਸਾਰੀ ਅਸੀਂ ਚੈੱਕ ਕਰ ਰਹੇ ਹਾਂ। ਜਿੱਥੇ ਕੋਈ ਕਮੀ ਪੇਸ਼ੀ ਜਾਂ ਕੋਈ ਖਾਸ ਹਥਿਆਰ ਦੇਣ ਦੀ ਲੋੜ ਆ, ਜਵਾਨ ਲਾਉਣਾ ਹੈ, ਉਹਦੇ ਬਾਰੇ ਜਿਹੜੀ ਅੱਜ ਦੀ।
ਕੈਨੇਡੀਅਨ ਸੈਨੇਟ ਵਿੱਚ 1914 ਵਿੱਚ ਵਾਪਰੀ ਕਾਮਾਗਾਟਾ ਮਾਰੂ ਘਟਨਾ ਲਈ ਮੰਗੀ ਗਈ ਰਸਮੀ ਮਾਫੀ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਸ ਵੇਲੇ ਦੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਠਹਿਰਾਇਆ ਜ਼ਿੰਮੇਵਾਰ। ਘਟਨਾ ਨੂੰ ਕਰਾਰਿਆ ਵੱਡੀ ਨਾਇਨਸਾਫੀ। ਸਿੱਖ ਭਾਈਚਾਰੇ ਨੇ ਕੀਤਾ ਟਰੂਡੋ ਵੱਲੋਂ ਚੁੱਕੇ ਇਸ ਕਦਮ ਦਾ ਸਵਾਗਤ।
Mr. Speaker, today I rise in this House to offer an apology on behalf of the Government of Canada for our role in the Komagata Maru incident.
Ludhiana ਦੇ ਸ਼ਿਵਪੁਰੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਕੰਵਲਜੀਤ ਸਿੰਘ ਕੜਵਲ ਦੀ ਅਗਵਾਈ 'ਚ ਪੇਰੈਂਟਸ ਐਸੋਸੀਏਸ਼ਨ ਨੇ ਸਕੂਲ ਨੂੰ ਲਾਇਆ ਤਾਲਾ। ਪੁਲਿਸ ਨੇ ਕੰਵਲਜੀਤ ਸਿੰਘ ਕੜਵਲ ਸਮੇਤ ਦਰਜਨ ਲੋਕਾਂ ਨੂੰ ਕੀਤਾ ਗ੍ਰਿਫਤਾਰ ਅਤੇ ਤਾਲਾ ਤੋੜਿਆ। ਸਕੂਲ ਵੱਲੋਂ ਕਥਿਤ ਤੌਰ ਤੇ ਲਾਏ ਜਾ ਰਹੇ ਬੇਲੋੜੇ ਫੰਡ ਅਤੇ ਜ਼ਿਆਦਾ ਫੀਸਾਂ ਦੇ ਵਿਰੋਧ ਵਿੱਚ ਪੇਰੈਂਟਸ ਐਸੋਸੀਏਸ਼ਨ ਕਰ ਰਹੀ ਹੈ ਸੰਘਰਸ਼।
ਗਰੀਬ ਨੂੰ ਨਾਲ ਧੱਕਾ ਹੋਊਗਾ, ਉੱਥੇ ਸਾਡਾ ਜਾਣਾ ਸਾਡੀ ਡਿਊਟੀ ਬਣਦੀ ਆ।
ਪੰਜ ਰਾਜਾਂ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਆਏ ਨਤੀਜੇ। ਪੌਂਡੀਚੇਰੀ ਵਿੱਚ ਕਾਂਗਰਸ ਅਤੇ ਅਸਾਮ ਵਿੱਚ ਬੀਜੇਪੀ ਗੱਠਜੋੜ ਜੇਤੂ। ਤਾਮਿਲਨਾਡੂ ਵਿੱਚ ਇਤਿਹਾਸ ਰਚਦਿਆਂ ਜੈਲਲਿਤਾ ਨੇ ਲਗਾਤਾਰ ਦੂਜੀ ਵਾਰ ਹਾਸਲ ਕੀਤੀ ਜਿੱਤ। ਪੱਛਮੀ ਬੰਗਾਲ 'ਚ ਮਮਤਾ ਬੈਨਰਜੀ ਦੀ ਝੰਡੀ। ਕੇਰਲ 'ਚ ਖੱਬੇ ਪੱਖੀ ਪਾਰਟੀਆਂ ਦੇ ਗੱਠਜੋੜ ਨਾਲ ਬਣੇਗੀ ਸਰਕਾਰ।